ਸਾਰਿਆਂ ਦਾ ਮਾਤਾ ਵੱਲੋਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮਾਤਾ, ਕੋਈ thank you ਕੋਈ ਸਾਰਿਆਂ ਨੂੰ ਕਹਿਣਾ ਵੀ ਜਵਾਕ ਸਾਰੇ ਪੁੱਤ ਹੀ ਆ ਤੇਰੇ।
ਹਾਂ, ਸਤਿ ਸ਼੍ਰੀ ਅਕਾਲ ਪੁੱਤ ਸਾਰਿਆਂ ਨੂੰ ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਮਰਪ੍ਰੀਤ ਕੌਰ ਤੇ ਤੁਸੀਂ ਵੇਖ ਰਹੇ ਹੋ Top Punjab ਟੀਵੀ। ਪਿਛਲੇ ਕੁਝ ਦਿਨਾਂ ਤੋਂ ਸਿੱਧੂ ਮੂਸੇਵਾਲੇ ਦੀ ਮਾਂ ਨੂੰ ਲੈ ਕੇ ਬਹੁਤ ਹੀ ਵੱਡੀ ਖਬਰ ਆਈ ਸੀ। ਸਿੱਧੂ ਮੂਸੇਵਾਲੇ ਦੀ ਮਾਂ ਆਈਵੀਐਫ ਟੈਕਨੀਕ ਰਾਹੀਂ ਪ੍ਰੈਗਨੈਂਟ ਹੋਈ ਸੀ, ਜਿਸ ਨੇ ਅਠਵੰਜਾ ਸਾਲ ਦੀ ਉਮਰ 'ਚ ਆਪਣੀ ਜਾਨ ਨੂੰ ਰਿਸਕ ਤੇ ਰੱਖ ਕੇ ਪ੍ਰੈਗਨੈਂਸੀ ਦਾ ਫੈਸਲਾ ਲਿਆ। ਸਿੱਧੂ ਮੂਸੇਵਾਲੇ ਦੀ ਮਾਂ ਜੋ ਕਿ ਹਸਪੀਟਲ ਐਡਮਿਟ ਹੈ ਤੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਨੇ ਕਿ ਉਹ ਹੁਣ ਛੋਟੇ ਸਿੱਧੂ ਮੂਸੇਵਾਲੇ ਨੂੰ ਜਨਮ ਦੇਣ ਜਾ ਰਹੀ ਹੈ। ਤੇ ਉੱਥੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ, ਯਾਨੀ ਕਿ ਬਲਕੌਰ ਸਿੰਘ ਜੀ ਨੇ ਪੋਸਟ ਪਾਈ ਹੈ। ਆਓ ਤੁਹਾਨੂੰ ਪੋਸਟ ਵਿੱਚ ਦੱਸਦੇ ਹਾਂ ਕਿ ਉਹਨਾਂ ਨੇ ਕੀ ਖੁਲਾਸਾ ਕੀਤਾ ਹੈ। ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਕਹਿੰਦੇ ਨੇ ਕਿ ਸਿੱਧੂ ਨੂੰ ਚਾਹੁਣ ਵਾਲਿਆਂ ਦੇ ਅਸੀਂ ਧੰਨਵਾਦੀ ਹਾਂ ਜੋ ਸਾਡੇ ਪਰਿਵਾਰ ਪ੍ਰਤੀ ਫਿਕਰਮੰਦ ਹਨ, ਪਰ ਅਸੀਂ ਬੇਨਤੀ ਕਰਦੇ ਹਾਂ ਬਹੁਤ ਸਾਰੀਆਂ ਅਫਵਾਹਾਂ ਪਰਿਵਾਰ ਬਾਰੇ ਚਲਾਈਆਂ ਜਾ ਰਹੀਆਂ ਹਨ, ਉਹਨਾਂ ਤੇ ਯਕੀਨ ਨਾ ਕੀਤਾ ਜਾਵੇ। ਜੋ ਵੀ ਖਬਰ ਹੋਵੇਗੀ ਪਰਿਵਾਰ ਵੱਲੋਂ ਤੁਹਾਡੇ ਸਭ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਤੇ ਇਸ ਪੋਸਟ ਦੇ ਹੇਠਾਂ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਆਓ ਤੁਹਾਨੂੰ ਕਮੈਂਟਾਂ ਵੱਲ ਲੈ ਚੱਲਦੇ ਹਾਂ। ਸਰਦਾਰ ਅਮਨਦੀਪ ਸਿੰਘ, ਬਾਪੂ ਜੀ ਰੱਬ ਤੇ ਪੂਰੀ ਆਸ ਉਮੀਦ ਤੇ ਸੱਚੇ ਦਿਲੋਂ ਅਰਦਾਸ ਹੈ, ਸਾਡਾ ਸਿੱਧੂ ਵੀਰਾ ਜ਼ਰੂਰ ਆਊਗਾ, ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖਣ ਸਭ ਪਰਿਵਾਰ ਨੂੰ।
ਈਸਾ ਜੱਟ, ਸਾਡਾ ਭਰਾ ਆਊਗਾ, ਮੇਰਾ ਦਿਲ ਕਹਿੰਦਾ ਸੱਚੀ ਰੱਬ ਸੁਣੂਗਾ ਸਾਡੀ ਵੀ, ਮਾਲਿਕ ਮਿਹਰ ਕਰੇ।
ਅਸੀਂ ਵੀ ਅਰਦਾਸ ਕਰਦੇ ਹਾਂ ਕਿ ਇਸ ਪਰਿਵਾਰ ਉੱਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਆਪਣੇ ਵਿਚਾਰ ਕਮੈਂਟ ਸੈਕਸ਼ਨ 'ਚ ਸਾਂਝੇ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਧੰਨਵਾਦ।